ਦੂਜੀ ਗੱਲ ਇਹ ਆ ਵੀ ਕਮੇਟੀ ਵਾਲੇ ਆਪ ਦਾ ਨੌਕਰ ਸਮਝਦੇ ਆ।
ਹੂੰ। ਹਾਂ, ਉਸ ਬਦਲਾਈ ਵੀ ਪਾਠੀ ਨੂੰ ਜਿਵੇਂ ਕਹਿੰਦੇ ਗੁਰੂ ਕਾ ਵਜ਼ੀਰ ਆ, ਇਹ ਕੋਈ ਗੱਲ ਨਹੀਂ ਹੈਗੀ।
ਨਾ ਨਾ ਨਾ, ਬਿਲਕੁਲ ਨਹੀਂ, ਨਹੀਂ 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 ਨਹੀਂ।
ਹੂੰ। ਅੱਛਾ।
ਇਹ ਭਾਈ ਸਾਹਿਬ ਗੱਲ ਸੁਣ ਲਓ, ਚਾਹੇ ਕੋਈ ਕਮੇਟੀ ਵਾਲਾ ਗੁੱਸਾ ਕਰੇ ਚਾਹੇ ਗਿੱਲਾ ਕਰੇ, ਗ੍ਰੰਥੀ ਨੂੰ ਹਮੇਸ਼ਾ ਆਪਦੀ ਰੰਨ ਬਣਾ ਕੇ ਰੱਖਦੇ ਆ।
ਹਾਂ। ਵਾਹ ਜੀ ਵਾਹ, ਅੱਛਾ।
ਉਹ ਪਤਾ ਕਿਸ ਤਰ੍ਹਾਂ?
ਹਾਂ।
ਫਰਜ਼ ਕਰੋ ਮੈਂ ਗੁਰਦੁਆਰੇ ਸਾਹਿਬ ਹਾਂ, ਸੇਵਾ ਕਰਦਾ।
ਹਾਂ। ਠੀਕ ਆ।
ਅੱਛਾ, ਉਧਰੋਂ ਪ੍ਰਧਾਨ ਆ ਗਿਆ, ਯਾਨੀ ਹਾਂਜੀ ਆ ਚਾਹ ਬਣਾਈ ਆ, ਦੋ ਬੰਦੇ ਆਉਂਦੇ ਆ।
ਹਾਂ। ਹਾਂ। ਹਾਂ, ਅੱਛਾ, ਉਹਨੇ ਆਪਦੇ ਘਰੇ ਨਹੀਂ ਬੰਦਾ ਲਿਜਾਣਾ, ਚਾਹ ਵਾਲਾ ਗੁਰਦੁਆਰੇ ਲਿਆਉਣਾ।
ਘਰੇ ਨਹੀਂ ਬੰਦਾ, ਘਰੇ ਨਹੀਂ ਬੰਦਾ ਲੈ ਕੇ ਜਾਣਾ।
ਅੱਛਾ।
ਤੇ ਫਿਰ ਲਾਗਦੀ ਦੀ ਸਮੱਸਿਆ ਆਉਂਦੀ ਆ, ਪ੍ਰਧਾਨ ਦੇ ਆਖੇ ਤੋਂ ਚਾਹ ਉਹਨੂੰ ਬਣਾਉਣੀ ਪੈਂਦੀ ਆ, ਠੀਕ ਹੈ ਨਾ?
ਹੂੰ। ਬਣਾਉਣੀ ਪਊਗੀ। ਹਾਂ। ਹੂੰ।
ਅੱਛਾ, ਜਿਹੜਾ ਦੁੱਧ ਵਾਲਾ ਉਹ ਆਪ ਤਾਂ ਘਰੋਂ ਦਿੰਦੇ ਨਹੀਂ, ਬਾਬਾ ਸਾਡੇ ਦੁੱਧ ਨਹੀਂ ਹੁੰਦਾ, ਮਾਈ ਕਹਿੰਦੇ ਆ ਘਰੋਂ ਦੁੱਧ ਥੋੜਾ ਹੁੰਦਾ।
ਹਾਂ। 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 ਠੀਕ ਆ।
ਉਹ ਵਿਚਾਰਾ ਸਵੇਰੇ ਇੱਧਰੋਂ ਸੱਤ ਵਜੇ ਸੱਤ ਵਜੇ ਪਾਠ ਤੋਂ ਉੱਠਦਾ, ਸਾਈਕਲ ਚੱਕਦਾ, ਹੁਣ ਪੇਟ ਪੂਜਾ ਤਾਂ ਕਰਨੀ ਆ ਭਾਈ ਹੁਣ, ਠੀਕ ਹੈ ਨਾ?
ਪਾਸੇ ਪਾਸੇ ਇਕੱਠਾ ਕਰਦਾ। ਹਾਂ। ਹਾਂ। ਹਾਂ, ਗੱਜਾ ਕਰਦਾ। ਉਹ ਤਾਂ ਕਰਨੀ ਕਰਨੀ ਆ, ਬਿਲਕੁਲ। ਹੂੰ।
ਪ੍ਰਸ਼ਾਦੇ ਲੈ ਕੇ ਆਉਂਦਾ, ਦਾਲ ਸਬਜ਼ੀ ਲਿਆਉਂਦਾ।
ਹਾਂ।
ਉਹ ਜਿਹੜੀ ਆਏ ਗਿਆ ਬੰਦਾ, ਕਦੇ ਦੋ ਆ ਗਏ, ਕਦੇ ਚਾਰ, ਬਾਹਰੋਂ ਰਾਹੀ ਬਾਂਦੀ ਦਾ ਆ ਜਾਂਦਾ, ਉਹਨੂੰ ਪ੍ਰਸ਼ਾਦਾ ਵੀ ਛਕ- ਛਕਾਉਣਾ ਲਾਜ਼ਮੀ ਆ।
ਹੂੰ। ਹਾਂ। ਛਕਾਉਣਾ ਪੈਂਦਾ ਉਹਨੂੰ, ਬਿਲਕੁਲ ਬਿਲਕੁਲ।
ਔਰ ਇਹ ਪਹਿਲਾਂ ਕਹਿੰਦੇ ਆ, ਕਹਿੰਦੀ ਦੇਖੀ ਕੋਈ ਭੁੱਖਾ ਨਾ ਜਾਵੇ ਇੱਥੋਂ, ਲੇਕਿਨ ਘਰੋਂ ਪ੍ਰਸ਼ਾਦਾ ਨਹੀਂ ਦੇਣਾ ਨਾ,
ਹਾਂ ਹਾਂ। ਘਰੋਂ ਨਹੀਂ ਦੇਣਾ, ਨਹੀਂ ਆਪਦੇ ਕੋਲ ਜਿੱਥੋਂ ਮਰਜ਼ੀ ਦੇਵੇ, ਪਰ ਬੰਦਾ ਨਾ ਭੁੱਖਾ ਜਾਵੇ।
ਬਿਲਕੁਲ ਬਿਲਕੁਲ ਬੰਦਾ ਨਾ ਭੁੱਖਾ ਜਾਵੇ।
ਹਾਂ।
ਮੈਂ ਇੱਥੇ ਕਿਸੇ ਗੁਰਦੁਆਰੇ ਸੇਵਾ ਕਰਦਾ ਸੀ,
ਹਾਂ।
ਸੇਵਾ ਕਰਦਾ ਸੀ ਕੇਰਾਂ ਅਹ ਹਜ਼ੂਰ ਸਾਹਿਬ ਤੋਂ ਬੁੱਟਰ ਮੰਡੀ ਦੇ ਦਸ ਬਾਰਾਂ ਬੰਦੇ ਆ, ਸੰਗਤ ਆ ਗਈ।
ਅੱਛਾ ਜੀ। ਸੰਗਤ। ਹਾਂ।
ਤੇ ਪਹਿਲਾਂ ਗਏ ਉਹ ਮਹਿਤਿਆਣਾ ਸਾਹਿਬ, ਉਹਨਾਂ ਨੇ ਦਵਾਤੇ ਉੱਥੋਂ,
ਹੂੰ। ਹਾਂ, ਬਹਿਨ ਗੁਰਜ਼ਾਦਾ ਤੇ।
ਕਹਿੰਦੇ ਵੀ ਅਸੀਂ ਰਾਤ ਨਹੀਂ ਰਹਿਣ ਦੇਣਾ, ਜਿੱਥੇ ਮਰਜ਼ੀ ਜਾਓ।
ਅੱਛਾ। ਹਾਂ।
ਉਹ ਫਿਰ ਉਹਨੂੰ ਕਿਸੇ ਨੇ ਦੱਸਿਆ, ਭਾਈ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ, ਠੀਕ ਹੈ ਨਾ?
ਹਾਂ। ਹਾਂ।
ਉਹ ਭਾਈ ਇੱਥੇ ਮੇਰੇ ਕੋਲੇ ਆ ਗਏ।
ਅੱਛਾ, ਤੁਸੀਂ ਉੱਥੇ ਗ੍ਰੰਥੀ ਸਿੰਘ ਸੀਗੇ?
ਨਹੀਂ, ਮੈਂ ਇੱਥੇ ਪਿੰਡ ਸੀ, ਲੱਖੇ ਪਿੰਡ ਸੀ।
ਅੱਛਾ ਜੀ। ਅੱਛਾ ਜੀ। ਠੀਕ ਆ।
ਫਿਰ ਉਹਨੂੰ ਦੱਸਿਆ ਵੀ ਫਲਾਣੇ ਥਾਂ ਤੇ ਗੁਰਦੁਆਰਾ, ਹੁਣ ਵੱਡੇ ਗੁਰਦੁਆਰੇ ਵੀ ਆ ਗਏ ਵਾਪਸ।
ਹੂੰ। ਹਾਂ।
ਇਹ ਚਿਰ ਦੀਆਂ ਗੱਲਾਂ ਨੇ ਬਹੁਤ ਆ, ਦੋ ਹਜ਼ਾਰ ਦੀਆਂ ਗੱਲਾਂ ਨੇ।
ਬਹੁਤ ਪੁਰਾਣੇ ਗੱਲਾਂ, ਠੀਕ ਆ। ਠੀਕ ਆ।
ਆ ਗਏ ਤੇ ਮੈਂ ਭਾਈ ਅਨਾਉਂਸਮੈਂਟ ਕਰਤੀ,
ਹਾਂ।
ਮੈਂ ਚੱਕਿਆ ਸਾਈਕਲ, ਮੂਹਰੇ ਬਾਲਟੀ ਰੱਖੀ,
ਹਾਂ। ਹਾਂ।
ਚੱਲ ਕੁਛ ਘਰਾਂ ਨੇ ਆਪ ਵੀ ਭੇਜਤੀ।
ਹਾਂ।
ਮਤਲਬ ਇਹ ਹੈ ਵੀ ਗ੍ਰੰਥੀ ਤੋਂ ਤਾਂ ਕਹਿਣਗੇ ਵੀ ਇਹਨੂੰ ਪ੍ਰਸ਼ਾਦਾ ਛਕਾਉਣਾ।
ਹਾਂ। ਹਾਂ।
ਜਦੋਂ ਕੋਈ ਗ੍ਰੰਥੀ ਇੱਕ ਵਾਰੀ ਸਪੀਕਰ 'ਚ ਬੋਲ ਹੀ ਦਿੰਦਾ ਵੀ ਭਾਈ ਸੰਗਤ ਆਈ ਆ, ਦਸ ਬਾਰਾਂ ਬੰਦੇ ਦੀ ਸੰਗਤ ਆ, ਵੀ ਪ੍ਰਸ਼ਾਦੇ ਬਣਾ ਕੇ ਰੱਖੋ।
ਹਾਂ। ਹਾਂ। ਠੀਕ ਆ।
ਕਈ ਜਿਹੜੇ ਚੰਗੇ ਘਰ ਹੁੰਦੇ ਆ, ਉਹ ਤਾਂ ਵੱਧ ਪ੍ਰਸ਼ਾਦੇ ਬਣਾ ਬਣਾ ਕੇ
ਹਾਂ। ਹਾਂ।
ਗੁਰਦੁਆਰਾ ਸਾਹਿਬ ਭੇਜ ਦਿੰਦੇ ਆ।
ਠੀਕ ਆ।
ਅੱਛਾ, ਦੂਜੀ ਗੱਲ ਇਹ ਪ੍ਰੋਬਲਮ ਆਉਂਦੀ ਆ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਤਾ।
ਹੂੰ। ਹਾਂ।